ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਹੈ, ਸਾਡੇ ਵਰਿੰਦਰ ਘੁੰਮਣ ਜੀ, ਸ਼ਾਕਾਹਾਰੀ bodybuilder, ਉਸ ਹਸਪਤਾਲ ਦੀ ਭੇਟ ਚੜ੍ਹ ਗਏ। ਕੀ ਉਸ ਹਸਪਤਾਲ ਨੇ ਅੰਮ੍ਰਿਤਸਰ ਦੇ ਵਿੱਚ ਉਹ ਪੈਰਾਮੀਟਰ ਸੈੱਟ ਕੀਤੇ ਸੀ ਜੋ ਪੀਜੀਆਈ ਸੈੱਟ ਕਰਦੀ ਹੈ? ਕੀ ਉੱਥੇ ਪੀਏਸੀ ਕਲੀਅਰੈਂਸ ਪੰਜ ਘੰਟਿਆਂ ਦੇ ਵਿੱਚ ਕਿਸ ਤਰ੍ਹਾਂ ਦਿੱਤੀ ਗਈ? ਕਿਉਂਕਿ ਅਸੀਂ ਆਪਰੇਸ਼ਨ ਤੋਂ ਪਹਿਲਾਂ ਪੀਜੀਆਈ ਦੇ ਵਿੱਚ ਡਾਕਟਰ ਕੋਲ ਜਾਂਦੇ ਹਾਂ, ਜਿਹਨੇ ਆਪਰੇਸ਼ਨ ਕਰਨਾ ਹੁੰਦਾ ਹੈ, ਉਹ ਸਾਨੂੰ ਲਿਖ ਕੇ ਦਿੰਦਾ ਹੈ ਕਿ ਹਾਰਟ ਵਾਲਿਆਂ ਤੋਂ ਕਲੀਅਰੈਂਸ ਲੈ ਕੇ ਆਓ, ਹਾਰਟ ਡਿਪਾਰਟਮੈਂਟ ਚੋਂ, ਪੀਏਸੀ ਤੋਂ ਕਲੀਅਰੈਂਸ ਲੈ ਕੇ ਆਓ। ਪੀਏਸੀ ਉਹ ਡਿਪਾਰਟਮੈਂਟ ਹੈ ਜਿਹੜਾ ਬੰਦੇ ਨੂੰ ਬੇਹੋਸ਼ ਕਰਦਾ ਤੇ ਹੋਸ਼ ਚ ਲਿਆਉਂਦਾ ਹੈ। ਹਜ਼ਾਰਾਂ ਪੰਜਾਬ ਦੇ ਨੌਜਵਾਨ ਮਰ ਗਏ ਆਪਰੇਸ਼ਨ ਥੀਏਟਰਾਂ 'ਚ ਇਹ ਅਣਗਹਿਲੀ ਕਾਰਨ, ਕਿਉਂਕਿ ਨਵੇਂ ਸਿਖਾਂਦਰੂ ਡਾਕਟਰ, ਨਵੀਆਂ ਟੀਮਾਂ ਤੋਂ ਉਹ ਟੀਕਾ ਲਵਾਇਆ ਜਾਂਦਾ ਹੈ ਜਿਹੜਾ ਬੇਹੋਸ਼ ਕਰਦਾ ਹੈ, ਜਦ ਕਿ ਜ਼ਰੂਰਤ ਹੁੰਦੀ ਹੈ ਪੂਰੀ ਟੀਮ ਦੀ ਉਸ ਨੂੰ ਬੇਹੋਸ਼ ਕਰਨਾ। ਬੇਹੋਸ਼ ਕਰਨ ਤੋਂ ਪਹਿਲਾਂ ਉਸ ਦੀ ਬਾਡੀ ਦੇ ਸਾਰੇ ਪੈਰਾਮੀਟਰ ਪੀਜੀਆਈ ਤਿੰਨ ਦਿਨਾਂ 'ਚ ਚੈੱਕ ਕਰਦੀ ਹੈ। ਐਮਰਜੈਂਸੀ 'ਚ ਭਾਵੇਂ ਉਹ ਮੌਕੇ ਤੇ ਟੀਮ ਲਾ ਕੇ ਸਾਰਾ ਕੁਝ ਇਕੋ ਵਗੈਰਾ ਕਰਕੇ ਚੈੱਕ ਕਰ ਲਵੇ। ਮੈਂ ਅਪੀਲ ਕਰਨੀ ਚਾਹਾਂਗਾ ਭਗਵੰਤ ਮਾਨ ਜੀ ਨੂੰ, ਇਸ ਵਰਤਾਰੇ ਨੂੰ ਰੋਕਿਆ ਜਾਵੇ। ਇਹ ਹੁਣ ਤਾਂ ਸਾਹਮਣੇ ਆਉਣ ਲੱਗ ਗਿਆ, ਅਸੀਂ ਤੇ ਪੱਚੀ ਸਾਲ ਦੇ ਦੇਖਦੇ ਆ, ਹਜ਼ਾਰਾਂ ਮੌਤਾਂ ਅਣ ਆਈਆਂ ਹੋ ਰਹੀਆਂ ਨੇ, ਜਿਨ੍ਹਾਂ ਨੂੰ ਅਸੀਂ ਭਾਣਾ ਮੰਨ ਕੇ ਜਜ਼ਬ ਨਹੀਂ ਕਰਦੇ ਆਪਣੇ ਆਪ ਵਿੱਚ, ਕਿਉਂਕਿ ਅਸੀਂ ਉਹ ਵਿਸਲ ਬਲੋਅਰ ਆ ਜਿਨ੍ਹਾਂ ਨੇ ਪੱਚੀ ਪੱਚੀ ਸਾਲ ਡਾਕਟਰੀ ਲਾਈਨ ਦੇ ਵਿੱਚ ਧੱਕੇ ਖਾਧੇ ਨੇ। ਕਿਹੜਾ ਟੈਸਟ ਕਿਵੇਂ ਹੁੰਦਾ। ਸਭ ਨਾਲੋਂ ਪਹਿਲੀ ਗੱਲ ਤਾਂ ਹਾਰਟ ਦੀ ਈਕੋ ਹੋ ਕੇ, ਸਾਰੇ ਬਾਡੀ ਦੇ ਟੈਸਟ ਹੋ ਕੇ ਦੋ ਦਿਨ ਦੇ ਬਾਅਦ ਆਪਰੇਸ਼ਨ ਦੀ ਡੇਟ ਲੈਣ ਜਾਂਦੇ ਹਾਂ ਅਸੀਂ। ਫਿਰ ਘਰੋਂ ਚੱਲ ਕੇ ਘੁੰਮਣ ਜੀ ਕਿਵੇਂ ਗਏ? ਇਹਨਾਂ ਪੈਰਾਮੀਟਰਾਂ ਨੂੰ ਚੈੱਕ ਕਰਨਾ ਚਾਹੀਦਾ ਹੈ। ਮੇਰੀ ਮੀਡੀਆ ਨੂੰ ਅਪੀਲ ਹੈ, ਨੈਸ਼ਨਲ ਮੀਡੀਆ ਨੂੰ, ਪੰਜਾਬੀ ਨੌਜਵਾਨਾਂ ਦਾ ਘਾਣ ਕਰ ਰਹੀਆਂ ਨੇ ਕਾਰਪੋਰੇਟ ਵਿਦੇਸ਼ੀ ਕੰਪਨੀਆਂ। ਕੋਈ ਮੌਰੀਸ਼ੀਅਸ ਰਜਿਸਟਰਡ ਹੈ, ਕੋਈ ਸਿੰਗਾਪੁਰ ਰਜਿਸਟਰਡ ਹੈ। ਸਾਡਾ ਸਰਮਾਇਆ ਤਾਂ ਬਾਹਰ ਜਾ ਹੀ ਰਿਹਾ ਹੈ, ਪਰ ਨਾਲ ਨਾਲ ਇਹ ਕਾਤਲਾਂ ਦੇ ਟੋਲੇ ਆਪਦੀ ਪ੍ਰੋਡਕਸ਼ਨ ਕੱਢਣ ਲਈ ਜਲਦੀ ਆਪਰੇਸ਼ਨ ਕਰਨ ਲੱਗਦੇ ਹਨ, ਤਾਂ ਸੈਂਕੜੇ ਜਾਨਾਂ ਦਾ ਰਿਕਾਰਡ ਦੇ ਸਕਦੇ ਹਾਂ ਅਸੀਂ ਵੀ ਕੌਣ ਕੌਣ ਬੰਦਾ ਅਣਗਹਿਲੀ ਨਾਲ ਕਦੋਂ ਕਦੋਂ ਮਾਰਿਆ ਗਿਆ।
ਪੰਜਾਬੀਓ, ਤੁਸੀਂ ਸਾਰੇ ਇਸ ਆਵਾਜ਼ ਨੂੰ ਚੁੱਕੋ ਕਿ ਸਾਨੂੰ ਪੀਜੀਆਈ ਦੇ ਪੈਰਾਮੀਟਰਾਂ ਤੇ ਆਪਰੇਸ਼ਨ ਹੋਣੇ ਚਾਹੀਦੇ ਨੇ। ਪੀਜੀਆਈ ਦੇ ਰੇਟਾਂ ਤੋਂ ਦੁੱਗਣਾ ਵੱਧ ਲੈ ਲਓ, ਤਿੱਗਣਾ ਵੱਧ ਲੈ ਲਓ, ਸੌ ਸੌ ਗੁਣਾ ਪੀਜੀਆਈ ਤੋਂ ਰੇਟ ਵੱਧ ਲੈ ਕੇ ਵੀ ਸਾਡਾ ਮਰੀਜ਼ ਸੁਰੱਖਿਅਤ ਨਹੀਂ। ਫਿਰ ਇਸ ਨਾਲੋਂ ਤਾਂ ਅਸੀਂ ਦਸ ਦਿਨ ਧੱਕੇ ਖਾ ਲਾਂਗੇ, ਅਸੀਂ ਵੈਸੇ ਮਰ ਜਾਂਗੇ ਪੰਜਾਬੀ, ਪਰ ਰੋਜ਼ ਸਾਡੀ ਜਵਾਨੀ ਦੀ ਮੌਤ ਇਹਨਾਂ ਹਸਪਤਾਲਾਂ ਦੇ ਵਿੱਚ ਨਾ ਆਵੇ।